ਹਾਲੇਲੂਇਆ। ਜੈ ਮਸੀਹ ਦੀ ਸਾਰਿਆਂ ਨੂੰ। Praise the Lord. Jesus Army group ਦੇ ਵੱਲੋਂ ਤੁਹਾਡਾ welcome ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ। ਅੱਜ ਦਾ ਅਸੀਂ ਪਵਿੱਤਰ ਵਚਨ ਦੇਖਾਂਗੇ ਯੂਹੰਨਾ ਦੀ ਪਹਿਲੀ ਪੱਤਰੀ, ਪਹਿਲਾ ਹੀ ਚੈਪਟਰ। ਪਰਮੇਸ਼ਰ ਚਾਨਣ ਹੈ, ਜੋ ਆਦਿ ਤੋਂ ਸੀ, ਜਿਹਨੂੰ ਅਸਾਂ ਸੁਣਿਆ ਹੈ, ਜਿਹਨੂੰ ਅਸਾਂ ਆਪਣੀ ਅੱਖੀਂ ਵੇਖਿਆ, ਜਿਹਨੂੰ ਅਸਾਂ ਤੱਕਿਆ ਅਤੇ ਆਪਣੇ ਹੱਥੀਂ ਟੋਹਿਆ, ਉਸ ਜੀਵਨ ਦੇ ਵਚਨ ਦੇ ਵਿਖੇ ਉਹ ਜੀਵਨ ਪ੍ਰਗਟ ਹੋਇਆ ਅਤੇ ਅਸਾਂ ਵੇਖਿਆ ਅਤੇ ਸਾਖੀ ਦਿੰਦੇ ਹਾਂ ਅਤੇ ਉਸ ਜੀਵਨ ਦਾ, ਸਗੋਂ ਉਸ ਸੰਦੀਪਕ ਜੀਵਨ ਦਾ ਸਮਾਚਾਰ ਤੁਹਾਨੂੰ ਸੁਣਾਉਂਦੇ ਹਾਂ, ਜਿਹੜਾ ਪਿਤਾ ਦੇ ਸੰਗ ਸੀ ਅਤੇ ਸਾਡੇ ਉੱਤੇ ਪ੍ਰਗਟ ਹੋਇਆ। ਹਾਂ, ਜਿਹਨੂੰ ਅਸਾਂ ਵੇਖਿਆ ਅਤੇ ਸੁਣਿਆ ਹੈ, ਉਹਦਾ ਸਮਾਚਾਰ ਤੁਹਾਨੂੰ ਵੀ ਸੁਣਾਉਂਦੇ ਹਾਂ, ਵੀ ਤੁਹਾਡੀ ਵੀ ਸਾਡੇ ਨਾਲ ਸੰਗਤ ਹੋਵੇ ਅਤੇ ਸਾਡੀ ਜਿਹੜੀ ਸੰਗਤ ਹੈ ਉਹ ਪਿਤਾ ਦੇ ਨਾਲ ਅਤੇ ਉਹਦੇ ਪੁੱਤਰ ਯਿਸੂ ਮਸੀਹ ਦੇ ਨਾਲ ਹੈ। ਹਾਲੇਲੂਇਆ। ਅਤੇ ਇਹ ਗੱਲਾਂ ਅਸੀਂ ਇਸ ਲਈ ਲਿਖਦੇ ਹਾਂ ਕਿ ਸਾਡਾ ਆਨੰਦ ਪੂਰਾ ਹੋਵੇ। Hallelujah. Thank you, Lord Jesus. ਹੁਣ ਅਸੀਂ ਬਚਨ 'ਚ ਪੜ੍ਹਿਆ ਕਿ ਪਰਮੇਸ਼ਰ ਚਾਨਣ ਹੈ, ਜੋ ਆਦਿ ਤੋਂ ਸੀ, ਜੋ ਸ਼ੁਰੂ ਤੋਂ ਹੈ, ਜੋ ਆਖਰ ਤੱਕ ਰਹੇਗਾ। ਹਾਲੇਲੂਇਆ। ਹੁਣ ਯੂਹੰਨਾ ਜੋ ਪ੍ਰਭੂ ਯਿਸੂ ਦਾ ਚੇਲਾ ਸੀ, ਕਹਿੰਦਾ ਅਸੀਂ ਉਹਨੂੰ ਸੁਣਿਆ ਵੀ ਹੈ, ਅਸੀਂ ਅੱਖੀਂ ਵੀ ਵੇਖਿਆ, ਅਸੀਂ ਟੋਇਆ ਵੀ, ਅਸੀਂ ਤੱਕਿਆ ਵੀ ਹੈ। ਟੋਇਆ ਦਾ ਮਤਲਬ ਉਹ ਯੂਹੰਨਾ ਜੋ ਪ੍ਰਭੂ ਯਿਸੂ ਦਾ ਚੇਲਾ ਸੀ, ਉਹ ਆਪਣਾ ਅੱਖੀਂ ਡਿੱਠਾ ਹਾਲ ਸੁਣਾ ਰਿਹਾ, ਜੋ ਪ੍ਰਭੂ ਯਿਸੂ ਦੇ ਨਾਲ ਸੀ, ਜੋ ਪ੍ਰਭੂ ਯਿਸੂ ਦੇ ਨਾਲ ਉਹਨਾਂ ਨੇ ਸਾਰਾ ਕੁਝ ਦੇਖਿਆ ਕਿ ਪ੍ਰਭੂ ਯਿਸੂ ਨੇ ਕਿਸ ਤਰ੍ਹਾਂ ਉਹਨਾਂ ਨੂੰ ਵਚਨ ਸਮਝਾਇਆ, ਕਿਸ ਤਰ੍ਹਾਂ ਵਚਨ ਦੀ ਸਮਝ ਦਿੱਤੀ, ਕਿਸ ਤਰ੍ਹਾਂ ਪਿਤਾ ਦੇ ਬਾਰੇ ਦੱਸਿਆ, ਉਹ ਸਾਰਾ ਕੁਝ ਲਿਖ ਰਿਹਾ। ਕਹਿੰਦਾ ਮੈਂ ਜਿਹਨੂੰ ਅਸਾਂ ਤੱਕਿਆ, ਆਪਣੇ ਹੱਥੀਂ ਟੋਇਆ, ਉਸ ਜੀਵਨ ਦੇ ਵਿਖੇ ਆਖਦੇ ਹਾਂ ਕਿ ਇਹ ਨਹੀਂ ਵੀ ਅਸੀਂ ਸੁਣੀ ਸੁਣਾਈ ਗੱਲ ਨਹੀਂ ਕਰਦੇ, ਜਿਹਨੂੰ ਅਸੀਂ ਅੱਖੀਂ ਦੇਖਿਆ, ਹੱਥੀਂ ਟੋਇਆ, ਜਿਹਨੂੰ ਅਸੀਂ ਤੱਕਿਆ, ਵੇਖਿਆ ਆ, ਹਨਾ, ਕਹਿੰਦੇ ਅਸੀਂ ਉਹਦੀ ਸਾਖੀ ਦਿੰਦੇ ਹੈਗੇ ਹਾਂ। ਹਾਲੇਲੂਇਆ। ਹਾਂ, ਜਿਹਨੂੰ ਅਸਾਂ ਵੇਖਿਆ ਅਤੇ ਸੁਣਿਆ, ਉਹਦਾ ਸਮਾਚਾਰ ਤੁਹਾਨੂੰ ਵੀ ਸੁਣਾਉਂਦੇ ਹਾਂ ਵੀ ਤੁਹਾਡੀ ਵੀ ਸਾਡੇ ਨਾਲ ਸੰਗਤ ਹੋਵੇ। ਹੁਣ ਦੇਖਿਆ ਕਿਹਨੂੰ ਆ? ਬਚਨ ਦੱਸਦਾ ਕਿ ਉਹਨਾਂ ਪ੍ਰਭੂ ਯਿਸੂ ਮਸੀਹ ਦੇ ਬਾਰੇ ਗੱਲ ਕਰ ਰਹੇ ਹਨ। ਹਾਲੇਲੂਇਆ। ਕਹਿੰਦੇ ਪਿਤਾ ਦੇ ਨਾਲ ਅਤੇ ਉਹਦੇ ਪੁੱਤਰ ਯਿਸੂ ਮਸੀਹ ਦੇ ਨਾਲ ਹੈ। ਹਾਲੇਲੂਇਆ। ਕਹਿੰਦੇ ਜੋ ਅਸੀਂ ਤੁਹਾਨੂੰ ਸਮਾਚਾਰ ਸੁਣਾਉਂਦੇ ਹਾਂ, ਤੁਹਾਡੀ ਵੀ ਸਾਡੇ ਨਾਲ ਸੰਗਤ ਹੋਵੇ, ਭਈ ਤੁਹਾਡੀ ਵੀ ਸਾਡੇ ਨਾਲ ਸੰਗਤ ਹੋਵੇ।
ਉਹ ਸਮਾਚਾਰ ਕੋਈ ਸੁਣਿਆ ਸੁਣਾਇਆ ਨਹੀਂ, ਉਹ ਸਮਾਚਾਰ ਉਹ ਸੁਣਾ ਰਹੇ ਹਨ ਜੋ ਉਹਨਾਂ ਨੇ ਸਮਾਂ ਪ੍ਰਭੂ ਯਿਸੂ ਦੇ ਨਾਲ ਬਤੀਤ ਕੀਤਾ, ਜੋ ਸਮਾਂ, ਜੋ ਦਿਨ ਜੋ ਪ੍ਰਭੂ ਯਿਸੂ ਦੇ ਨਾਲ ਉਹਨਾਂ ਨੇ ਕੱਟੇ ਹਨ, ਪ੍ਰਭੂ ਯਿਸੂ ਦੇ ਨਾਲ ਰਹੇ, ਉਹ ਅੱਖੀਂ ਡਿੱਠਾ ਹਾਲ ਸੁਣਾ ਰਹੇ ਹਨ, ਜੋ ਉਹਨਾਂ ਨੇ ਦੇਖਿਆ, ਸੁਣਿਆ ਸਾਰਾ ਕੁਛ। ਇਹ ਨਹੀਂ ਕਿ ਕਿਸੇ ਦੀ ਸੁਣੀ ਸੁਣਾਈ ਗੱਲ ਨਹੀਂ ਕਰ ਰਹੇ। ਕਹਿੰਦੇ ਅਸੀਂ ਉਸ ਵਚਨ ਦੇ ਬਾਰੇ ਦੱਸਦੇ ਹਾਂ, ਉਹ ਸਮਾਚਾਰ ਤੁਹਾਨੂੰ ਸੁਣਾਉਂਦੇ ਹਾਂ, ਤਾਂ ਕਿ ਕਹਿੰਦੇ ਤੁਹਾਡੀ ਵੀ ਸੰਗਤ ਜਿਵੇਂ ਪਿਤਾ ਦੇ ਨਾਲ, ਸਾਡੀ ਸੰਗਤ ਪਿਤਾ ਦੇ ਨਾਲ ਹੈ, ਯਿਸੂ ਦੇ ਨਾਲ ਹੈ, ਤੇ ਤੁਹਾਡੀ ਵੀ ਸਾਡੇ ਨਾਲ ਹੋਵੇ। ਹਾਲੇਲੂਇਆ। ਕਹਿੰਦੇ ਇਸ ਲਈ ਸੁਣਾ ਰਹੇ ਹਾਂ, ਇਸ ਲਈ ਲਿਖ ਰਹੇ ਹਾਂ, ਪਵਿੱਤਰ ਵਚਨ 'ਚ ਇਸ ਲਈ ਲਿਖ ਰਹੇ ਹਾਂ ਕਿ ਸਾਡਾ ਆਨੰਦ ਪੂਰਾ ਹੋਵੇ। Thank you Lord Jesus. Hallelujah. ਇਹ ਜੋ ਯੂਹੰਨਾ ਪ੍ਰਭੂ ਦਾ ਚੇਲਾ ਸੀ, ਪ੍ਰਭੂ ਦੇ ਨਾਲ ਰਿਹਾ, ਉਹ ਆਪਣਾ ਹਾਲ ਉਸ ਸਮੇਂ ਦਾ ਬਿਆਨ ਕਰ ਰਹੇ ਹਨ, ਲਿਖ ਰਹੇ ਹਨ ਪਵਿੱਤਰ ਬਾਈਬਲ ਦੇ ਵਿੱਚ। ਹਾਲੇਲੂਇਆ। 5 ਆਇਤ 'ਚ ਲਿਖਿਆ, ਅਤੇ ਉਹ ਸਮਾਚਾਰ ਜਿਹੜਾ ਅਸਾਂ ਉਹਦੇ ਕੋਲੋਂ ਸੁਣਿਆ ਅਤੇ ਤੁਹਾਨੂੰ ਵੀ ਸੁਣਾਉਂਦੇ ਹਾਂ, ਸੋ ਇਹ ਹੈ ਜੋ ਪਰਮੇਸ਼ਰ ਚਾਨਣ ਹੈ। ਕਹਿੰਦੇ ਸਮਾਚਾਰ ਜੋ ਅਸੀਂ ਪ੍ਰਭੂ ਯਿਸੂ ਤੋਂ ਸੁਣਿਆ, ਉਹੀ ਤੁਹਾਨੂੰ ਸੁਣਾਉਂਦੇ ਹਾਂ। ਅਸੀਂ ਆਪਣੇ ਕੋਲੋਂ ਕੁਛ ਨਹੀਂ ਕਹਿੰਦੇ ਕਿ ਜੋ ਪਰਮੇਸ਼ਰ ਹੈ ਚਾਨਣ ਹੈ ਅਤੇ ਹਨੇਰਾ ਉਹਦੇ ਵਿੱਚ ਮੂਲੋਂ ਨਹੀਂ, ਹਨੇਰਾ ਬਿਲਕੁਲ ਹੀ ਹੈ ਨਹੀਂ, ਮਤਲਬ ਪਾਪ ਪਰਮੇਸ਼ਰ ਦੇ ਵਿੱਚ ਬਿਲਕੁਲ ਨਹੀਂ ਹੈਗਾ। ਪਰਮੇਸ਼ਰ ਚਾਨਣ ਵਾ, ਉਹਦੇ ਵਿੱਚ ਹਨੇਰਾ ਬਿਲਕੁਲ ਨਹੀਂ ਹੈਗਾ। ਜੇ ਅਸੀਂ ਆਖੀਏ ਵੀ ਸਾਡੀ ਉਹਦੇ ਨਾਲ ਸੰਗਤ ਹੈ ਅਤੇ ਚੱਲੀਏ ਹਨੇਰੇ ਵਿੱਚ, ਤਾਂ ਅਸੀਂ ਝੂਠ ਮਾਰਦੇ ਹਾਂ ਅਤੇ ਸੱਚ ਉੱਤੇ ਨਹੀਂ ਚੱਲਦੇ। ਕਹਿੰਦੇ ਜੇ ਅਸੀਂ ਕਹਿੰਦੇ ਹਾਂ ਕਿ ਸਾਡੀ ਜਿਹੜੀ ਸੰਗਤੀ ਆ ਜਾਂ ਸਾਡਾ ਜਿਹੜਾ ਮੇਲ ਮਿਲਾਪ ਹੈ ਪਿਤਾ ਪਰਮੇਸ਼ਰ ਦੇ ਨਾਲ ਹੈ, ਪਿਤਾ ਪਰਮੇਸ਼ਰ ਦਾ ਚਾਨਣ ਆ, ਕਹਿੰਦਾ ਪਰ ਅਸੀਂ ਕਹਿੰਦੇ ਆ ਕਿ ਸਾਡੀ ਸੰਗਤੀ ਪਿਤਾ ਪਰਮੇਸ਼ਰ ਦੇ ਨਾਲ ਹੈ, ਪ੍ਰਭੂ ਯੀਸ਼ੂ ਦੇ ਨਾਲ ਹੈਗੀ ਆ, ਪਰ ਸਾਡੇ ਜਿਹੜੇ ਕੰਮ ਹੈ ਉਹ ਹਨੇਰੇ ਵਾਲੇ ਹੈਗੇ ਆ, ਕੰਮ ਅਸੀਂ ਹਨੇਰੇ ਵਾਲੇ ਕਰਦੇ ਹੈਗੇ ਆ, ਪਰ ਕਹਿੰਦਾ ਅਸੀਂ ਝੂਠ ਬੋਲਦੇ ਹੈਗੇ ਆ। ਫਿਰ ਕਹਿੰਦਾ ਸਾਡੇ ਵਿੱਚ ਸੱਚ ਨਹੀਂ ਹੈਗਾ। ਕਹਿੰਦਾ ਜੇ ਅਸੀਂ ਪਰਮੇਸ਼ਰ ਦੇ ਆ ਤਾਂ ਸਾਡੇ ਵਿੱਚ ਪਰਮੇਸ਼ਰ ਦਾ ਚਾਨਣ ਦਿਸਣਾ ਚਾਹੀਦਾ, ਨਾ ਕਿ ਹਨੇਰਾ ਦਿਸਣਾ ਚਾਹੀਦਾ। ਹਾਲੇਲੂਇਆ। ਕਹਿੰਦਾ ਅਸੀਂ ਫਿਰ ਝੂਠ ਮਾਰਦੇ ਹੈਗੇ ਆ, ਪਰ ਜੇ ਅਸੀਂ ਚਾਨਣ ਵਿੱਚ ਚੱਲੀਏ ਜਿਵੇਂ ਉਹ ਚਾਨਣ ਹੈ, ਤਾਂ ਸਾਡੀ ਆਪੋ ਵਿੱਚ ਹੀ ਸੰਗਤ ਹੈ ਅਤੇ ਉਹਦੇ ਪੁੱਤਰ ਯਿਸੂ ਦਾ ਲਹੂ ਸਾਨੂੰ ਸਾਰੇ ਪਾਪ ਤੋਂ ਸ਼ੁੱਧ ਕਰਦਾ ਹੈ। ਕਿੱਦਾਂ ਕਰਦਾ? ਕਹਿੰਦਾ ਜੇ ਅਸੀਂ, ਇੱਥੇ ਲਿਖਿਆ, ਜੇ ਅਸੀਂ ਚਾਨਣ ਵਿੱਚ ਚੱਲੀਏ ਜਿਵੇਂ ਉਹ ਚਾਨਣ ਹੈ, ਤਾਂ ਸਾਡੀ ਆਪੋ ਵਿੱਚ ਹੀ ਸੰਗਤ ਹੈ ਅਤੇ ਉਹਦੇ ਪੁੱਤਰ ਯਿਸੂ ਦਾ ਲਹੂ ਸਾਨੂੰ ਸਾਰੇ ਪਾਪ ਤੋਂ ਸ਼ੁੱਧ ਕਰਦਾ ਹੈਗਾ ਆ। ਇੱਥੇ ਸਾਨੂੰ ਪਤਾ ਲੱਗਦਾ ਕਿ ਸਾਨੂੰ ਚਾਨਣ ਵਿੱਚ ਚੱਲਣਾ ਚਾਹੀਦਾ ਹੈਗਾ ਆ, ਹਨੇਰੇ ਦੇ ਵਿੱਚ ਨਹੀਂ ਚੱਲਣਾ ਚਾਹੀਦਾ। ਜੇ ਅਸੀਂ ਚਾਨਣ 'ਚ ਚੱਲਦੇ ਹਾਂ, ਇਹਦਾ ਮਤਲਬ ਜੇ ਸਾਡੀ ਸੰਗਤੀ ਕਿਹਦੇ ਨਾਲ ਹੈ? ਪਿਤਾ ਪਰਮੇਸ਼ਰ ਦੇ ਨਾਲ। ਕਿਉਂਕਿ ਚਾਨਣ ਕੌਣ ਹੈ? ਪਰਮੇਸ਼ਰ। ਪਿਤਾ ਪਰਮੇਸ਼ਰ ਚਾਨਣ ਹੈ। ਜੇ ਅਸੀਂ ਚਾਨਣ 'ਚ ਚੱਲਦੇ ਤਾਂ ਸਾਡੀ ਸੰਗਤੀ ਆਪੋ ਵਿੱਚ ਹੀ ਪਿਤਾ ਪਰਮੇਸ਼ਰ ਦੇ ਨਾਲ ਹੈ। ਜਦੋਂ ਸੰਗਤੀ ਸਾਡੀ ਪਿਤਾ ਪਰਮੇਸ਼ਰ ਦੇ ਨਾਲ ਹੋ ਗਈ, ਤਾਂ ਫਿਰ ਹੁੰਦਾ ਕੀ ਅੱਗੇ? ਕਹਿੰਦਾ ਉਹਦੇ ਪੁੱਤਰ ਯਿਸੂ ਦਾ ਲਹੂ, ਯਿਸੂ ਨਾਸਰੀ ਦਾ ਪਵਿੱਤਰ ਲਹੂ ਸਾਰੇ ਪਾਪ ਸਾਡੇ ਧੋ ਦਿੰਦਾ ਆ, ਸਾਨੂੰ ਸਾਡੇ ਪਾਪਾਂ ਤੋਂ ਸ਼ੁੱਧ ਕਰ ਦਿੰਦਾ ਹੈਗਾ ਆ। ਪਰ ਉਹ ਤਾਂ ਹੋਣੇ ਆ ਕਿ ਜੇ ਅਸੀਂ ਉਹਦੀ ਸੰਗਤੀ ਕਰਦੇ ਹਾਂ। ਉਹਦੀ ਸੰਗਤੀ ਕਰਨ ਦੇ ਲਈ ਸਾਨੂੰ ਕੀ ਕਰਨਾ ਪੈਣਾ? ਜਿਵੇਂ ਪਿਤਾ ਚਾਨਣ ਦੇ ਵਿੱਚ ਚੱਲਦਾ ਆ, ਪਿਤਾ ਚਾਨਣ ਹੈ, ਤਾਂ ਸਾਨੂੰ ਵੀ ਚਾਨਣ ਦੇ ਵਿੱਚ ਰਹਿਣ ਦੀ, ਚੱਲਣ ਦੀ ਲੋੜ ਹੈਗੀ, ਨਾ ਕਿ ਹਨੇਰੇ ਦੇ ਵਿੱਚ। ਹਾਲੇਲੂਇਆ, ਹਾਲੇਲੂਇਆ। ਹਨੇਰੇ ਦਾ ਮਤਲਬ ਪਾਪ, ਪਾਪ ਦੀ ਦੁਨੀਆ, ਅੰਧੇਰੇ ਦੀ ਦੁਨੀਆ। ਹਾਲੇਲੂਇਆ। ਪ੍ਰਭੂ ਯਿਸੂ ਦਾ ਲਹੂ ਸਾਡੇ ਪਾਪਾਂ ਨੂੰ ਮਾਫ ਕਰਨ ਦੀ ਤਾਕਤ ਰੱਖਦਾ ਹੈਗਾ ਆ। ਫਿਰ ਸਾਨੂੰ ਸਾਡਾ ਜਿਹੜਾ ਪ੍ਰਭੂ ਯਿਸੂ ਹੈ, ਪ੍ਰਭੂ ਯਿਸੂ ਆਪਣੇ ਲਹੂ ਦੇ ਨਾਲ ਸਾਨੂੰ ਸਾਫ਼ ਕਰ ਦਿੰਦਾ ਜੇ ਅਸੀਂ ਉਹਦੇ ਨਾਲ ਚੱਲਦੇ ਹਾਂ, ਉਹਦੀ ਸੰਗਤੀ ਕਰਦੇ ਹੈਗੇ ਹਾਂ। ਜੇ ਆਖੀਏ ਵੀ ਅਸੀਂ ਪਾਪੀ ਨਹੀਂ ਤਾਂ ਆਪਣੇ ਆਪ ਨੂੰ ਧੋਖਾ ਦਿੰਦੇ ਹਾਂ ਅਤੇ ਸੱਚਾਈ ਸਾਡੇ ਵਿੱਚ ਹੈ ਨਹੀਂ। ਹਾਲੇਲੂਇਆ। ਕਹਿੰਦਾ ਜੇ ਅਸੀਂ ਆਖੀਏ ਕਿ ਅਸੀਂ ਪਾਪੀ ਨਹੀਂ ਤਾਂ ਅਸੀਂ ਆਪਣੇ ਆਪ ਨੂੰ ਧੋਖਾ ਦਿੰਦੇ ਹਾਂ, ਸੱਚਾਈ ਸਾਡੇ ਵਿੱਚ ਹੈ ਨਹੀਂ। ਬਿਲਕੁਲ ਸਹੀ ਗੱਲ ਹੈਗੀ ਆ। ਹਾਲੇਲੂਇਆ। ਪ੍ਰਭੂ ਦੇ ਕੋਲ ਆਉਣ ਤੋਂ ਪਹਿਲਾਂ ਹਰ ਬੰਦਾ ਪਾਪੀ ਹੀ ਸੀ, ਪਾਪੀ ਹੀ ਹੈ। ਜੋ ਪ੍ਰਭੂ ਦੇ ਕੋਲ ਨਹੀਂ ਆਉਂਦਾ, ਜੋ ਪ੍ਰਭੂ ਤੋਂ ਦੂਰ ਹੈ, ਪਰਮੇਸ਼ਰ ਤੋਂ ਦੂਰ ਹੈ, ਹਨੇਰੇ ਵਿੱਚ ਚੱਲ ਰਿਹਾ, ਉਹ ਪਾਪ ਦੇ ਵਿੱਚ ਚੱਲ ਰਿਹਾ, ਉਹ ਪਾਪੀ ਹੀ ਹੈ। ਜਿਹੜਾ ਹਨੇਰੇ 'ਚ ਚੱਲਦਾ ਉਹ ਪਾਪੀ ਹੀ ਹੈ। ਜੇ ਕੋਈ ਬੰਦਾ ਕਹਿੰਦਾ ਕਿ ਮੈਂ ਪਾਪੀ ਨਹੀਂ ਹਾਂ, ਕਹਿੰਦਾ ਉਹ ਆਪਣੇ ਆਪ ਨੂੰ ਧੋਖਾ ਦਿੰਦਾ। ਜੇ ਅਸੀਂ ਆਪਣੇ ਪਾਪਾਂ ਦਾ ਇਕਰਾਰ ਕਰੀਏ, ਪਰਮੇਸ਼ਰ ਕੀ ਚਾਹੁੰਦਾ? ਕਹਿੰਦਾ ਜਦੋਂ ਅਸੀਂ ਪਰਮੇਸ਼ਰ ਦੇ ਅੱਗੇ ਆਪਣੇ ਪਾਪਾਂ ਦਾ ਇਕਰਾਰ ਕਰ ਲੈਂਦੇ ਹਾਂ ਤਾਂ ਉਹ ਵਫਾਦਾਰ ਹੈਗਾ ਆ ਅਤੇ ਧਰਮੀ ਹੈ ਵੀ ਸਾਡੇ ਪਾਪਾਂ ਨੂੰ ਮਾਫ ਕਰੇ ਅਤੇ ਸਾਨੂੰ ਸਾਰੇ ਕੁਧਰਮ ਤੋਂ ਸ਼ੁੱਧ ਕਰੇ। ਗੱਲ ਕਿੱਥੇ ਆ ਕੇ ਮੁੱਕਦੀ ਆ ਕਿ ਸਾਨੂੰ ਆਪਣੇ ਪਾਪਾਂ ਦਾ ਇਕਰਾਰ ਆਪਣੇ ਪਰਮੇਸ਼ਰ ਦੇ ਅੱਗੇ ਕਰਨਾ ਪੈਣਾ। ਜਦੋਂ ਅਸੀਂ ਪਰਮੇਸ਼ਰ ਦੇ ਅੱਗੇ ਆਪਣੇ ਪਾਪਾਂ ਦਾ ਇਕਰਾਰ ਕਰਦੇ ਹਾਂ ਤਾਂ ਫਿਰ ਉਹ ਵਫਾਦਾਰ ਹੈਗਾ ਆ, ਉਹ ਧਰਮੀ ਆ। ਕੌਣ? ਪਰਮੇਸ਼ਰ ਵਫਾਦਾਰ ਹੈ, ਪਰਮੇਸ਼ਰ ਧਰਮੀ ਆ, ਕੋਈ ਸਾਡੇ ਪਾਪਾਂ ਨੂੰ ਮਾਫ ਕਰੇ। ਉਹ ਪਾਪਾਂ ਨੂੰ ਮਾਫ ਤਾਂ ਹੀ ਕਰੂਗਾ ਜੇ ਅਸੀਂ ਆਪਣੇ ਪਾਪਾਂ ਨੂੰ ਮੰਨਾਂਗੇ, ਜੇ ਅਸੀਂ ਆਪਣੇ ਪਾਪਾਂ ਦਾ ਇਕਰਾਰ ਕਰਾਂਗੇ, ਆਪਣੇ ਪਾਪਾਂ ਨੂੰ ਮਾਫੀ ਮੰਗਾਂਗੇ, ਤਾਂ ਫਿਰ ਪਰਮੇਸ਼ਰ ਜਿਹੜਾ ਵਫਾਦਾਰ ਹੈ, ਧਰਮੀ ਆ, ਉਹ ਸਾਡੇ ਪਾਪਾਂ ਨੂੰ ਮਾਫ ਕਰਨ ਦੀ ਤਾਕਤ ਰੱਖਦਾ ਹੈ, ਸ਼ਕਤੀ ਰੱਖਦਾ ਹੈਗਾ ਆ, ਉਹਦੇ ਕੋਲ ਪਾਵਰ ਹੈਗੀ ਆ। ਪ੍ਰਭੂ ਯਿਸੂ ਦਾ ਲਹੂ ਆ ਜਿਹੜਾ ਉਹ ਸਾਡੇ ਲਈ ਬਹਾਇਆ ਗਿਆ, ਉਹ ਸਾਡੇ ਪਾਪਾਂ ਨੂੰ ਧੋ ਕੇ ਬਰਫ਼ ਦੀ ਤਰ੍ਹਾਂ ਸਾਫ਼ ਕਰ ਦਿੰਦਾ। ਵਚਨ ਦੱਸਦਾ ਸਾਡੇ ਪਾਪ ਭਾਵੇਂ ਕਿਰਮਚੀ ਕਲਰ ਦੇ ਹੋਣ, ਪਰ ਯਿਸੂ ਮਸੀਹ ਦਾ ਲਹੂ, ਯਿਸੂ ਨਾਸਰੀ ਨੇ ਜਿਹੜਾ ਲਹੂ ਬਹਾਇਆ, ਯਿਸੂ ਮਸੀਹ ਦਾ ਲਹੂ ਸਾਡੇ ਪਾਪਾਂ ਨੂੰ ਧੋ ਕੇ ਬਰਫ਼ ਦੀ ਮਾਨਿੰਦ ਕਰ ਦਿੰਦਾ, ਸਾਫ਼ ਕਰ ਦਿੰਦਾ ਬਰਫ਼ ਦੀ ਤਰ੍ਹਾਂ। ਪਰ ਕਿੱਦਾਂ ਕਰਦਾ? ਜਦੋਂ ਅਸੀਂ ਆਪਣੇ ਪਾਪਾਂ ਦਾ ਇਕਰਾਰ ਕਰਦੇ ਉਹਦੇ ਅੱਗੇ, ਪ੍ਰਭੂ ਯਿਸੂ ਦੇ ਅੱਗੇ, ਪਿਤਾ ਪਰਮੇਸ਼ਰ ਦੇ ਅੱਗੇ, ਜਦੋਂ ਆਪਣੇ ਪਾਪਾਂ ਨੂੰ ਮੰਨ ਲੈਂਦੇ, ਪਾਪਾਂ ਦਾ ਇਕਰਾਰ ਕਰਦੇ ਹਾਂ, ਤਾਂ ਉਹ ਫਿਰ ਵਫਾਦਾਰ ਹੈ, ਫਿਰ ਉਹ ਸਾਡੇ ਤੇ ਤਰਸ ਕਰਦਾ, ਫਿਰ ਸਾਡੇ ਤੇ ਦਇਆ ਕਰਦਾ, ਉਹ ਸਾਡੇ ਪਾਪਾਂ ਨੂੰ ਸਾਫ਼ ਕਰ ਦਿੰਦਾ ਹੈਗਾ ਆ, ਸਾਡੇ ਪਾਪਾਂ ਨੂੰ ਮਾਫ਼ ਕਰ ਦਿੰਦਾ ਹੈਗਾ ਆ।
ਹਾਲੇਲੂਇਆ। ਪ੍ਰਭੂ ਯਿਸੂ ਤੋਂ ਬਿਨਾਂ, ਪ੍ਰਭੂ ਯਿਸੂ ਦੇ ਲਹੂ ਤੋਂ ਬਿਨਾਂ ਸਾਡੇ ਪਾਪ ਸਾਫ਼ ਨਹੀਂ ਹੁੰਦੇ। ਪ੍ਰਭੂ ਯਿਸੂ ਦਾ ਲਹੂ ਹੀ ਸਾਡੇ ਪਾਪਾਂ ਨੂੰ ਸਾਫ਼ ਕਰਦਾ, ਸ਼ੁੱਧ ਕਰਦਾ। ਹਾਲੇਲੂਇਆ। ਅੱਗੇ ਲਿਖਦਾ, ਜੇ ਆਖੀਏ ਵੀ ਅਸਾਂ ਪਾਪ ਨਹੀਂ ਕੀਤਾ ਤਾਂ ਉਹਨੂੰ ਝੂਠਾ ਬਣਾਉਂਦੇ ਹਾਂ। ਜੇ ਅਸੀਂ ਕਹਿੰਦੇ ਹਾਂ, ਅੱਜ ਕੱਲ੍ਹ ਸਾਰੀ ਦੁਨੀਆ ਇਹੀ ਕਹਿੰਦੀ, ਮੈਂ ਕਿਹੜਾ ਪਾਪ ਕੀਤਾ, ਮੇਰੇ ਵਿੱਚ ਕਿਹੜਾ ਪਾਪ ਹੈਗਾ ਆ, ਮੈਂ ਤਾਂ ਪਾਪੀ ਹੈ ਹੀ ਨਹੀਂ, ਮੈਂ ਤਾਂ ਕੋਈ ਪਾਪ ਹੀ ਨਹੀਂ ਕਰਦਾ ਹੈਗਾ। ਫਿਰ ਕਹਿੰਦਾ ਅਸੀਂ ਪਰਮੇਸ਼ਰ ਨੂੰ ਝੂਠਾ ਬਣਾਉਂਦੇ ਹਾਂ ਅਤੇ ਉਹਦਾ ਵਚਨ ਸਾਡੇ ਵਿੱਚ ਨਹੀਂ ਹੈ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਪਰਮੇਸ਼ਰ ਤੋਂ ਬਿਨਾਂ ਹਰ ਇਨਸਾਨ ਜਿਹੜਾ ਹਨੇਰੇ ਵਿੱਚ ਚੱਲਦਾ, ਹਨੇਰੇ ਦੇ ਕੰਮ ਕਰਦਾ, ਉਹ ਪਾਪੀ ਸੀ, ਪਾਪੀ ਹੀ ਹੈ। ਤੇ ਪਾਪਾਂ ਤੋਂ ਬਚਿਆ ਕਿੱਦਾਂ ਜਾ ਸਕਦਾ? ਪਾਪਾਂ ਤੋਂ ਮਾਫੀ ਕਿੱਦਾਂ ਲੈ ਸਕਦੇ ਅਸੀਂ? ਯਿਸੂ ਨਾਸਰੀ ਦੇ ਅੱਗੇ ਆ ਕੇ, ਜਦੋਂ ਅਸੀਂ ਆਪਣੇ ਪਾਪਾਂ ਦਾ ਇਕਰਾਰ ਕਰ ਲੈਂਦੇ ਹਾਂ ਕਿ ਪ੍ਰਭੂ ਪਿਤਾ ਪਰਮੇਸ਼ਰ, ਅਸੀਂ ਆਪਣੇ ਪਾਪਾਂ ਨੂੰ ਮੰਨ ਲੈਂਦੇ ਹਾਂ, ਅਸੀਂ ਪਾਪੀ ਹਾਂ, ਸਾਡੇ ਪਾਪੀਆਂ ਤੇ ਦਇਆ ਕਰ, ਸਾਡੇ ਪਾਪੀਆਂ ਤੇ ਰਹਿਮ ਕਰ, ਸਾਡੇ ਪਾਪਾਂ ਤੋਂ ਸਾਨੂੰ ਛੁਡਾ, ਤਾਂ ਪ੍ਰਭੂ ਯਿਸੂ ਵਫਾਦਾਰ ਹੈ, ਧਰਮੀ ਹੈ, ਉਹ ਸਾਡੇ ਪਾਪਾਂ ਨੂੰ ਮਾਫ ਕਰ ਦਿੰਦਾ ਹੈਗਾ ਆ, ਸਾਫ਼ ਕਰ ਦਿੰਦਾ ਹੈਗਾ ਆ। ਉਹ ਸਾਡਾ ਮਿਲਾਪ ਪਿਤਾ ਪਰਮੇਸ਼ਰ ਦੇ ਨਾਲ ਕਰ ਦਿੰਦਾ। ਜਿਵੇਂ ਪਰਮੇਸ਼ਰ ਚਾਨਣ ਹੈ, ਫਿਰ ਸਾਨੂੰ ਵੀ ਚਾਨਣ ਬਣਾ ਦਿੰਦਾ ਹੈਗਾ ਆ। Hallelujah. Thank you, Lord Jesus. ਪ੍ਰਭੂ, ਤੁਸੀਂ ਆਪਣੇ ਲਹੂ ਦੇ ਨਾਲ ਸਾਨੂੰ ਧੋ ਕੇ ਸਾਫ਼ ਕੀਤਾ ਹੈ। ਸਾਡਾ ਮਿਲਾਪ ਪਿਤਾ ਪਰਮੇਸ਼ਰ ਦੇ ਨਾਲ ਤੁਸੀਂ ਕਰਾ ਦਿੱਤਾ ਹੈ। ਹਾਲੇਲੂਇਆ। ਕਿਉਂਕਿ ਪਿਤਾ ਪਰਮੇਸ਼ਰ ਪਾਪਾਂ ਤੋਂ ਨਫ਼ਰਤ ਕਰਦਾ ਹੈ, ਪਾਪ ਨੂੰ ਪਸੰਦ ਨਹੀਂ ਕਰਦਾ। ਇਸ ਲਈ ਉਸਨੇ ਆਪਣੇ ਪਿਆਰੇ ਬੇਟੇ ਨੂੰ ਘੱਲਿਆ। ਯਿਸੂ ਨਾਸਰੀ ਨੇ ਇਸ ਧਰਤੀ ਤੇ ਆ ਕੇ ਆਪਣਾ ਲਹੂ ਬਹਾਇਆ, ਆਪਣਾ ਲਹੂ ਬਹਾਇਆ ਤੇ ਆਪਣੇ ਲਹੂ ਦੇ ਦੁਆਰਾ ਸਾਨੂੰ ਬਚਾਇਆ। ਜੋ ਵੀ ਆਪਣੇ ਪਾਪਾਂ ਦਾ ਇਕਰਾਰ ਕਰ ਲੈਂਦਾ ਪ੍ਰਭੂ ਯਿਸੂ ਦੇ ਅੱਗੇ ਆ ਕੇ, ਤਾਂ ਪ੍ਰਭੂ ਯਿਸੂ ਆਪਣੇ ਲਹੂ ਦੇ ਨਾਲ ਉਹਦੇ ਪਾਪਾਂ ਨੂੰ ਸਾਫ਼ ਕਰ ਦਿੰਦਾ ਹੈਗਾ ਆ। ਹਾਲੇਲੂਇਆ। ਤਾਂ ਪ੍ਰਭੂ ਯਿਸੂ ਮਸੀਹ ਆਪਣੇ ਲਹੂ ਦੇ ਨਾਲ ਉਹਨਾਂ ਦੇ ਪਾਪਾਂ ਨੂੰ ਧੋ ਦਿੰਦਾ, ਸਾਫ਼ ਬਣਾ ਦਿੰਦਾ ਆ, ਤੇ ਫਿਰ ਉਹਦਾ ਮਿਲਾਪ ਪਿਤਾ ਪਰਮੇਸ਼ਰ ਦੇ ਨਾਲ ਹੋ ਜਾਂਦਾ ਹੈਗਾ ਆ। ਇਸ ਲਈ ਸਾਨੂੰ ਬਹੁਤ ਜ਼ਰੂਰੀ ਹੈਗਾ ਆ ਕਿ ਪਰਮੇਸ਼ਰ ਦੀ ਗੱਲ ਨੂੰ ਮੰਨਣਾ। ਪਰਮੇਸ਼ਰ ਨੇ ਆਪਣੇ ਬੇਟੇ ਨੂੰ ਘੱਲਿਆ ਤਾਂ ਜੋ ਵੀ ਉਸ ਪਰ ਆਪਣਾ ਈਮਾਨ ਲੈ ਕੇ ਆਏ, ਵਿਸ਼ਵਾਸ ਲੈ ਕੇ ਆਏ, ਨਿਹਚਾ ਕਰੇ, ਉਹ ਨਾਸ ਨਾ ਹੋਵੇ, ਉਹ ਬਚਾਇਆ ਜਾਵੇ, ਉਹ ਸਦਾ ਦਾ ਜੀਵਨ ਪਾਵੇ। ਸਦਾ ਦਾ ਜੀਵਨ ਪ੍ਰਭੂ ਯਿਸੂ ਨਾਸਰੀ ਦੇ ਨਾਂ ਦੇ ਵਿੱਚ ਹੈ, ਜੋ ਪਿਤਾ ਪਰਮੇਸ਼ਰ ਨੇ ਸਾਡੇ ਲਈ ਘੱਲਿਆ ਹੈਗਾ ਆ। ਭੈਣੋ ਤੇ ਭਰਾਵੋ, ਪਰਮੇਸ਼ਰ ਤੁਹਾਨੂੰ ਬਰਕਤ ਦੇਵੇ, ਤੁਹਾਨੂੰ ਬਲੈਸ ਕਰੇ, ਤੁਹਾਡੀ ਬੁੱਧ ਨੂੰ ਖੋਲ੍ਹੇ, ਤੁਹਾਨੂੰ ਸਮਝ ਦੇਵੇ, ਆਪਣਾ ਗਿਆਨ ਦੇ ਨਾਲ ਭਰੇ। ਪਿਤਾ ਪਰਮੇਸ਼ਰ ਸਭ ਕੁਝ ਕਰ ਸਕਦਾ ਹੈਗਾ ਆ। ਜੇ ਸਾਨੂੰ ਲੱਗਦਾ ਹੈ, ਜੇ ਅੱਜ ਅਸੀਂ ਇਸ ਚੀਜ਼ ਨੂੰ ਮੰਨਣ ਦੇ ਲਈ ਤਿਆਰ ਹਾਂ ਕਿ ਅਸੀਂ ਪਾਪੀ ਹਾਂ, ਤਾਂ ਸਾਡਾ ਪਰਮੇਸ਼ਰ ਪ੍ਰਭੂ ਯਿਸੂ ਨਾਸਰੀ ਸਾਨੂੰ ਮਾਫ ਕਰਨ ਦੇ ਲਈ ਤਿਆਰ ਹੈ। ਕਿਉਂ? ਕਿਉਂਕਿ ਉਹ ਵਫਾਦਾਰ ਹੈ, ਉਹ ਧਰਮੀ ਹੈ, ਉਹ ਸਾਨੂੰ ਬਚਾਉਣ ਦੇ ਲਈ ਆਇਆ ਹੈ। ਉਹਨੂੰ ਸਾਫ਼-ਸਾਫ਼ ਲਿਖਿਆ, ਕਹਿੰਦਾ, ਮੈਂ ਧਰਮੀਆਂ ਦੇ ਲਈ ਨਹੀਂ, ਮੈਂ ਸਗੋਂ ਪਾਪੀਆਂ ਨੂੰ ਬਚਾਉਣ ਆਇਆ, ਪਾਪੀਆਂ ਨੂੰ ਬੁਲਾਉਣ ਆਇਆ, ਜਿਹੜੇ ਪਿਤਾ ਤੋਂ ਦੂਰ ਹੋਏ ਆ, ਉਹਨਾਂ ਦੇ ਪਾਪਾਂ ਨੂੰ ਜੇ ਆਪਣੇ ਪਾਪਾਂ ਨੂੰ ਮੰਨ ਲੈਂਦੇ, ਉਹਨਾਂ ਦੇ ਪਾਪਾਂ ਨੂੰ ਮੈਂ ਸਾਫ਼ ਕਰਕੇ ਉਹਨਾਂ ਦਾ ਮਿਲਾਪ ਪਿਤਾ ਪਰਮੇਸ਼ਰ ਦੇ ਨਾਲ ਕਰਾਉਣਾ ਆ। ਇਹ ਪ੍ਰਭੂ ਯਿਸੂ ਨੇ ਬੋਲਿਆ ਹੈਗਾ ਆ, ਪ੍ਰਭੂ ਯਿਸੂ ਨੇ ਆਖਿਆ ਹੈਗਾ ਆ, ਹਾਲੇਲੂਇਆ, ਕਿ ਮੈਂ ਧਰਮੀਆਂ ਨੂੰ ਨਹੀਂ, ਮੈਂ ਪਾਪੀਆਂ ਨੂੰ ਬਚਾਉਣ ਆਇਆ, ਪਾਪੀਆਂ ਨੂੰ ਬੁਲਾਉਣ ਆਇਆ। ਪ੍ਰਭੂ ਯਿਸੂ ਦੇ ਨਾਂ ਦੇ ਵਿੱਚ ਹੀ, ਪ੍ਰਭੂ ਯਿਸੂ ਦੇ ਲਹੂ ਦੇ ਵਿੱਚ ਹੀ ਸ਼ਿਫਾ ਹੈਗੀ ਆ। Hallelujah. Thank you, Lord Jesus, ਅੱਜ ਦਾ ਇਹ ਵਚਨ ਦੇਣ ਦੇ ਲਈ ਔਰ ਪ੍ਰਭੂ ਯਿਸੂ ਜੀ ਅੱਜ ਦੇ ਵਚਨ ਦੇ ਰਾਹੀਂ ਸਾਨੂੰ ਬਲੈਸ ਕਰਨ ਦੇ ਲਈ, ਅੱਜ ਦੇ ਪ੍ਰਭੂ ਜੀ ਵਚਨ ਦੇ ਰਾਹੀਂ ਸਾਨੂੰ ਛੁਟਕਾਰਾ ਦੇਣ ਦੇ ਲਈ। ਪ੍ਰਭੂ ਜੀ, ਮੈਂ ਵਿਸ਼ਵਾਸ ਕਰਦਾ ਜਿੰਨੇ ਵੀ ਭੈਣ ਭਰਾ ਸੁਣਨ, ਅੱਜ ਤੇਰੇ ਨਾਂ ਦੇ ਵਿੱਚ ਚੰਗਿਆਈ ਨੂੰ ਪਾਉਣ, ਛੁਟਕਾਰੇ ਨੂੰ ਪਾਉਣ, ਹਾਲੇਲੂਇਆ, ਸਦਾ ਦੀ ਜ਼ਿੰਦਗੀ ਨੂੰ ਪਾਉਣ। ਹਾਲੇਲੂਇਆ। ਪ੍ਰਭੂ ਜੀ, ਤੇਰੇ ਪਾਕ ਵਚਨ ਨੂੰ ਸਮਝ ਲੈਣ। Hallelujah. Thank you, Lord Jesus. ਸਭ ਨੂੰ ਬਲੈਸ ਕਰਨਾ, ਸਾਰਿਆਂ ਨੂੰ ਬਲੈਸ ਕਰਨਾ। ਪ੍ਰਭੂ ਜੀ, ਮੈਨੂੰ ਵੀ ਬਲੈਸ ਕਰਨਾ, ਤੇਰੇ ਯੀਸ਼ੂ ਨਾਂ 'ਚ ਮੰਗਦਾ। ਜੋ ਵੀ ਭੈਣ ਭਰਾ ਦੁਖੀ ਤੇ ਬਿਮਾਰ ਲਾਚਾਰ ਨੇ, ਅੱਜ ਤੇਰੇ ਯੀਸ਼ੂ ਨਾਂ ਦੇ ਵਿੱਚ, ਤੇਰੇ ਲਹੂ ਦੇ ਦੁਆਰਾ, ਤੇਰੇ ਨਾਂ ਦੇ ਵਿੱਚ ਸ਼ਿਫਾ ਪਾਉਣ, ਛੁਟਕਾਰਾ ਪਾਉਣ। Thank you, Lord Jesus. ਮੰਗ ਲੈਂਦਾ ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਦੇ ਪਵਿੱਤਰ ਨਾਂ ਦੇ ਵਿੱਚ। ਆਮੀਨ, ਆਮੀਨ।